ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾਲਾ ਪਤਾਲ ਲਖ ਅਗਾਸਾ ਅਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇਕ ਬਾਤ। ਸਹਿਸ ਸਹਿਸ ਅਠਾਰਸ ਕਹਿਣ ਕਤੇਬਾ, ਅਸਲੋ ਇਕ ਧਾਤ। ਲੇਖਾ ਹੋਏ ਤਾਂ ਲੇਖਿਆ, ਲੇਖੇ ਹੋਏ ਬਿਨਾਸ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਸਤਿਗੁਰੂ ਜੀ ਆਮ ਮਨੁੱਖ ਦੇ ਮਨ ਵਿੱਚ ਸੱਤ ਆਕਾਸ਼ ਅਤੇ ਸੱਤ ਪਤਾਲ ਹੋਣ ਦੇ ਸੰਸੇ ਦੀ ਨਿਵਰਤੀ ਕਰਦੇ ਹੋਏ ਆਖਦੇ ਹਨ ਕਿ ਸ੍ਰਿਸ਼ਟੀ ਦੀ ਰਚਨਾ ਵਿੱਚ ਪਤਾਲ ਦਰ ਪਤਾਲ ਲੱਖਾਂ ਹੀ ਹਨ ਅਤੇ ਆਕਾਸ਼ ਦਰ ਆਕਾਸ਼ ਵੀ ਲੱਖਾਂ ਹੀ ਹਨ। ਵੇਦ ਗ੍ਰੰਥਾਂ ਵਿੱਚ ਵੀ ਇਹੀ ਗੱਲ ਆਖੀ ਗਈ ਹੈ ਕਿ ਭਾਲਣ ਵਾਲੇ ਇਸ ਨੂੰ ਅਖੀਰਲੇ ਬੰਨਿਆਂ ਤੱਕ ਭਾਲ ਕੇ ਥੱਕ ਗਏ ਹਨ, ਪਰ ਇਹਨਾਂ ਦਾ ਅੰਤ ਕਿਸੇ ਨੇ ਨਹੀਂ ਪਾਇਆ। ਸਾਰੇ ਧਰਮ ਗ੍ਰੰਥਾਂ ਵਿੱਚ 18,000 ਜਗਤ ਹੋਣ ਦੀ ਗੱਲ ਆਖੀ ਗਈ ਹੈ, ਪਰ ਅਸਲ ਵਿੱਚ ਜਿਨ੍ਹਾਂ ਦਾ ਮੁੱਢ ਇੱਕ ਨਿਰੰਕਾਰ ਹੈ, ਜੋ ਕਿ ਇਹਨਾਂ ਦਾ ਰਚਨਹਾਰ ਹੈ, ਜੇਕਰ ਉਹਦੀ ਸ੍ਰਿਸ਼ਟੀ ਦਾ ਲੇਖਾ ਹੋ ਸਕੇ ਤਾਂ ਕੋਈ ਲਿਖੇ, ਪਰ ਇਹ ਲੇਖਾ ਕਰਨ ਵਾਲਾ ਆਪ ਖਤਮ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਜਿਸ ਸਿਰਜਣਹਾਰ ਨੂੰ ਇਸ ਜਗਤ ਵਿੱਚ ਸਭ ਤੋਂ ਵੱਡਾ ਆਖਿਆ ਜਾ ਰਿਹਾ ਹੈ, ਉਹ ਆਪ ਹੀ ਆਪਣੇ ਆਪ ਨੂੰ ਜਾਣਦਾ ਹੈ ਜਾਂ ਜਾਣ ਸਕਦਾ ਹੈ। ਸਲਾਹੀ ਸਲਾਹ ਏਤੀ ਸੁਰਤ ਨ ਪਾਈਆ, ਨਦੀਆਂ ਤੇ ਵਾ ਪਵਨ ਸਮੁੰਦਰ ਨ ਜਾਣੀਐ, ਸਮੁੰਦ ਸ਼ਾਹ ਸੁਲਤਾਨ। ਗਹਿਰਾ ਛੇਤੀ ਮਾਲ ਧਨ, ਕੀੜੀ ਤੁਲ ਨ ਹੋਵਣੀ, ਜੇ ਤਿਸ ਮਨੁ ਨ ਵਿਸਰੈ। ਸਿਫਤ ਕਰਨ ਵਾਲੇ ਸਾਧਕਾਂ ਨੇ ਵੀ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਉਸ ਦੀ ਸੀਮਾ ਨੂੰ ਨਹੀਂ ਪਾਇਆ। ਜਿਵੇਂ ਨਦੀਆਂ ਨਾਲੇ ਸਮੁੰਦਰ ਵਿੱਚ ਮਿਲ ਕੇ ਉਸ ਦਾ ਅਥਾਹ ਅੰਤ ਨਹੀਂ ਪਾ ਸਕਦੇ, ਸਗੋਂ ਆਪਣੀ ਹੋਂਦ ਵੀ ਗੁਆ ਦਿੰਦੇ ਹਨ, ਤਿਵੇਂ ਹੀ ਸਿਫਤਾਂ ਕਰਨ ਵਾਲੇ ਸਿਫਤਾਂ ਕਰਦੇ ਕਰਦੇ ਉਸ ਵਿੱਚ ਹੀ ਸਮਾ ਜਾਂਦੇ ਹਨ। ਸਮੁੰਦਰਾਂ ਦੇ ਸ਼ਾਹ ਸ਼ਹਿਨਸ਼ਾਹ ਹੋ ਕੇ, ਪਰਬਤ ਸਮਾਨ ਧਨ ਦੌਲਤ ਦੇ ਮਾਲਕ ਹੋ ਕੇ ਵੀ ਉਸ ਕੀੜੀ ਦੇ ਬਰਾਬਰ ਨਹੀਂ ਹੋ ਸਕਦੇ, ਜੇਕਰ ਉਹਨਾਂ ਦੇ ਮਨ ਵਿੱਚੋਂ ਵਾਹਿਗੁਰੂ ਭੁੱਲਿਆ ਨਹੀਂ ਹੁੰਦਾ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰਨੈ ਦੇਣ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੇ ਕਿਆ ਮਨਵੰਤ।
ਅੰਤ ਨ ਜਾਪੇ ਕੀਤਾ ਆਕਾਰ, ਅੰਤ ਨ ਜਾਪੇ ਪਾਰਾਵਾਰ। ਅੰਤ ਕਾਰਨ ਕੇਤੇ ਬਲ ਲਾਏ, ਤਾਂ ਕੇ ਅੰਤ ਨ ਪਾਏ ਜਾਏ। ਇਹ ਅੰਤ ਨ ਜਾਣੈ ਕੋਏ, ਬਹੁਤਾ ਕਹੀਆ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਸਤਿਗੁਰੂ ਜੀ ਨਿਰੰਕਾਰ ਦੇ ਬੇਅੰਤ ਗੁਣਾਂ, ਆਕਾਰ, ਉਸਤਤ ਅਤੇ ਉਸ ਵੱਲੋਂ ਰਚੀ ਗਈ ਸ੍ਰਿਸ਼ਟੀ ਦੇ ਬਾਰੇ ਕਥਨ ਕਰਦੇ ਹਨ ਕਿ ਉਸ ਦੀਆਂ ਸਿਫਤਾਂ ਕਰਨ ਦੀ ਕੋਈ ਹੱਦ ਨਹੀਂ ਅਤੇ ਕਹਿਣ ਨਾਲ ਵੀ ਉਸ ਦੀਆਂ ਸਿਫਤਾਂ ਦਾ ਅੰਤ ਨਹੀਂ ਹੋ ਸਕਦਾ। ਸਿਰਜਣਹਾਰ ਵੱਲੋਂ ਰਚੀ ਗਈ ਸ੍ਰਿਸ਼ਟੀ ਦਾ ਵੀ ਕੋਈ ਅੰਤ ਨਹੀਂ, ਪਰ ਜਦੋਂ ਉਹ ਦਿੰਦਾ ਹੈ ਤਦੋਂ ਵੀ ਉਸ ਦਾ ਕੋਈ ਅੰਤ ਨਹੀਂ ਹੈ। ਉਸ ਨੂੰ ਵੇਖਣ ਅਤੇ ਸੁਣਨ ਦਾ ਵੀ ਅੰਤ ਨਹੀਂ, ਭਾਵ ਉਹ ਨਿਰੰਕਾਰ ਸਭ ਨੂੰ ਵੇਖਦਾ ਅਤੇ ਸਭ ਨੂੰ ਸੁਣਦਾ ਹੈ। ਵਾਹਿਗੁਰੂ ਦੇ ਹਿਰਦੇ ਦਾ ਭੇਦ ਕੀ ਹੈ, ਉਸ ਦਾ ਬੋਧ ਨਹੀਂ ਹੋ ਸਕਦਾ। ਇਸ ਸ੍ਰਿਸ਼ਟੀ ਦਾ ਪਸਾਰਾ ਜੋ ਉਸ ਨੇ ਕੀਤਾ, ਉਸ ਦੇ ਸਮੇਂ ਜਾਂ ਸੀਮਾ ਨੂੰ ਵੀ ਨਹੀਂ ਜਾਣਿਆ ਜਾ ਸਕਦਾ। ਉਹਦੇ ਆਦਿ ਅਤੇ ਓੜਕ ਨੂੰ ਵੀ ਨਹੀਂ ਜਾਣਿਆ ਜਾ ਸਕਦਾ। ਬਹੁਤ ਸਾਰੇ ਜੀਵ ਉਸ ਦਾ ਹੱਦਾਂ ਬੰਨੇ ਪਾਉਣ ਲਈ ਤਰਲੇ ਪਾਉਂਦੇ ਹਨ, ਪਰ ਉਸ ਅਥਾਹ ਬੇਅੰਤ ਅਕਾਲ ਪੁਰਖ ਦਾ ਹੱਦਾਂ ਬੰਨਾ ਨਹੀਂ ਮਾਪਿਆ ਜਾ ਸਕਦਾ। ਉਹਦੇ ਗੁਣਾਂ ਦਾ ਅੰਤ ਕਿੱਥੇ ਹੁੰਦਾ ਹੈ, ਇਹ ਕੋਈ ਨਹੀਂ ਜਾਣ ਸਕਦਾ। ਉਸ ਪਾਰਬ੍ਰਹਮ ਦੀ ਸਿਫਤ ਸਲਾਹ ਆਕਾਰ ਜਾਂ ਗੁਣਾਂ ਨੂੰ ਜਿਤਨਾ ਆਖਿਆ ਜਾਂਦਾ ਹੈ, ਉਹ ਓਨੇ ਹੀ ਵਧੇਰੇ ਹੁੰਦੇ ਹਨ। ਸਾਰੇ ਸੰਸਾਰ ਦਾ ਮਾਲਕ ਇੱਕ ਵਾਹਿਗੁਰੂ ਸਭ ਤੋਂ ਵੱਡਾ ਹੈ। ਉਹਦਾ ਸਥਾਨ ਵੀ ਸਭ ਤੋਂ ਉੱਚਾ ਹੈ। ਉਸ ਵੱਡੇ ਮਾਲਕ ਦਾ ਨਾਮ ਵੀ ਉੱਚਾ ਹੈ। ਜੇਕਰ ਕੋਈ ਤਾਕਤ ਉਸ ਤੋਂ ਵੱਡੀ ਜਾਂ ਉੱਚੀ ਹੈ ਤਾਂ ਉਹ ਵੀ ਉਸ ਵੱਡੇ ਮਾਲਕ ਨੂੰ ਜਾਣ ਸਕਦੀ ਹੈ। ਨਿਰੰਕਾਰ ਆਪ ਹੀ ਜਾਣਦਾ ਹੈ ਉਹ ਆਪ ਕਿੰਨਾ ਵੱਡਾ ਅਤੇ ਮਹਾਨ ਹੈ। ਸਤਿਗੁਰੂ ਨਾਨਕ ਸਾਹਿਬ ਜੀ ਦਾ ਕਥਨ ਹੈ ਕਿ ਉਹ ਮਿਹਰਾਂ ਦਾ ਸਮੁੰਦਰ ਜੀਵਾਂ ਉੱਤੇ ਬਖਸ਼ਿਸ਼ ਕਰਕੇ ਉਹਨਾਂ ਦੇ ਲੇਖੇ ਮੁਤਾਬਕ ਉਹਨਾਂ ਨੂੰ ਸਭ ਦਾਤਾਂ ਦਿੰਦਾ ਹੈ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੇ ਜੋਧ ਅਪਾਰ, ਕੇਤੇ ਅਗੰਤ ਨਹੀਂ ਵਿਚਾਰ। ਕੇਤੇ ਖਪ ਟੁੱਟੈ ਵਿਕਾਰ।
ਕੇਤੇ ਲੈ ਲੈ ਮੁਕਰ ਪਾ, ਕੇਤੇ ਮੂਰਖ ਖਾਈ ਖਾ। ਕੇਤੀਆ ਦੁਖ ਭੁਖ ਸਦ ਮਾਰ, ਏ ਭੀ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੇ ਕੋਏ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੇ ਜੇਤੀਆ ਮੋਹ ਖਾਏ। ਆਪੇ ਜਾਣੇ ਆਪੇ ਦੇ, ਆਖੈ ਸੇ ਭੀ ਕੇਈ ਕੇ। ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਸ ਦੇ ਅਹਿਸਾਨ ਇੰਨੇ ਜ਼ਿਆਦਾ ਹਨ ਕਿ ਉਹਨਾਂ ਨੂੰ ਲਿਖਣ ਦੀ ਤਾਕਤ ਕਿਸੇ ਵਿੱਚ ਵੀ ਨਹੀਂ। ਵਾਹਿਗੁਰੂ ਅਨੇਕਾਂ ਦਾਤਾਂ ਦੇਣ ਕਾਰਨ ਬਹੁਤ ਵੱਡਾ ਹੈ, ਪਰ ਉਸ ਨੂੰ ਰਤਾ ਭਰ ਵੀ ਲਾਲਚ ਨਹੀਂ। ਅਣਗਿਣਤ ਸੂਰਮੇ ਉਸ ਦੀ ਮਿਹਰ ਮੰਗਦੇ ਹਨ, ਉਹਨਾਂ ਦੀ ਗਿਣਤੀ ਦੀ ਤਾਂ ਗੱਲ ਹੀ ਨਹੀਂ ਹੋ ਸਕਦੀ। ਕੋਈ ਜੀਵ ਨਿਰੰਕਾਰ ਵੱਲੋਂ ਦਿੱਤੀਆਂ ਚੀਜ਼ਾਂ ਨੂੰ ਵਿਕਾਰਾਂ ਵਾਸਤੇ ਭੋਗਣ ਲਈ ਪੱਖ ਕੋਈ ਜੀਵ ਨਿਰੰਕਾਰ ਵੱਲੋਂ ਦਿੱਤੀਆਂ ਚੀਜ਼ਾਂ ਨੂੰ ਵਿਕਾਰਾਂ ਵਾਸਤੇ ਭੋਗਣ ਲਈ ਖੱਪ ਖੱਪ ਕੇ ਮਰ ਮਰ ਚੁੱਕੇ ਹਨ। ਕਈ ਲੋਕ ਅਜਿਹੇ ਵੀ ਹਨ ਜਿਹੜੇ ਵਾਹਿਗੁਰੂ ਵੱਲੋਂ ਦਿੱਤੀਆਂ ਦਾਤਾਂ ਨੂੰ ਲੈ ਕੇ ਮੁੱਕਰ ਜਾਂਦੇ ਹਨ। ਕਈ ਮੂਰਖ ਲੋਕ ਪਰਮਾਤਮਾ ਕੋਲੋਂ ਪਦਾਰਥ ਲੈ ਕੇ ਖਾਂਦੇ ਰਹਿੰਦੇ ਹਨ, ਪਰ ਕਦੇ ਉਸ ਨੂੰ ਯਾਦ ਨਹੀਂ ਕਰਦੇ। ਕਈਆਂ ਨੂੰ ਦੁੱਖਾਂ ਅਤੇ ਭੁੱਖ ਦੀ ਮਾਰ ਸਦਾ ਪੈਂਦੀ ਰਹਿੰਦੀ ਹੈ, ਕਿਉਂਕਿ ਇਹ ਉਹਨਾਂ ਦੇ ਕਰਮਾਂ ਵਿੱਚ ਲਿਖਿਆ ਹੁੰਦਾ ਹੈ। ਹੇ ਦਾਤਾ, ਪਰ ਅਜਿਹੇ ਸੱਜਣ ਅਜਿਹੀ ਮਾਰ ਨੂੰ ਤੇਰੀ ਬਖਸ਼ਿਸ਼ ਹੀ ਮੰਨਦੇ ਹਨ। ਅਸਲ ਵਿੱਚ ਇਹਨਾਂ ਕਸ਼ਟਾਂ ਕਾਰਨ ਹੀ ਮਨੁੱਖ ਨੂੰ ਵਾਹਿਗੁਰੂ ਯਾਦ ਆਉਂਦਾ ਹੈ। ਮਨੁੱਖ ਦਾ ਮੋਹ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਪ੍ਰਭੂ ਦੀ ਰਜ਼ਾ ਵਿੱਚ ਰਹਿਣ ਕਾਰਨ ਹੀ ਹੁੰਦਾ ਹੈ। ਇਸ ਕਰਕੇ ਕੋਈ ਹੋਰ ਵਿਧੀ ਹੋਵੇ, ਕੋਈ ਵੀ ਨਹੀਂ ਕਹਿ ਸਕਦਾ। ਭਾਵ ਪ੍ਰਭੂ ਦੀ ਰਜ਼ਾ ਵਿੱਚ ਰਹਿਣ ਤੋਂ ਇਲਾਵਾ ਬੰਧਨਾਂ ਤੋਂ ਛੁਟਕਾਰਾ ਪਾਉਣ ਦੀ ਕੋਈ ਹੋਰ ਵਿਧੀ ਨਹੀਂ ਦੱਸ ਸਕਦਾ। ਜੇਕਰ ਅਗਿਆਨਤਾ ਵਿੱਚ ਕੋਈ ਬੰਦਾ ਇਸ ਬਾਰੇ ਕਥਨ ਕਰਨ ਦੀ ਕੋਸ਼ਿਸ਼ ਕਰੇ ਤਾਂ ਫਿਰ ਉਸ ਨੂੰ ਹੀ ਪਤਾ ਚੱਲੇਗਾ ਕਿ ਉਸ ਨੂੰ ਆਪਣੇ ਮੂੰਹ 'ਤੇ ਜਮਾਂ ਦੀਆਂ ਕਿੰਨੀਆਂ ਸੱਟਾਂ ਖਾਣੀਆਂ ਪਈਆਂ ਹਨ। ਸੰਸਾਰ ਵਿੱਚ ਸਭ ਜੀਵ ਨਾਸ਼ੁਕਰੇ ਹੀ ਹਨ। ਕਈ ਲੋਕ ਅਜਿਹੇ ਵੀ ਹਨ ਜਿਹੜੇ ਇਸ ਗੱਲ ਨੂੰ ਮੰਨਦੇ ਹਨ ਕਿ ਪਰਮਾਤਮਾ ਸੰਸਾਰ ਦੇ ਸਭ ਜੀਵਾਂ ਦੀਆਂ ਲੋੜਾਂ ਨੂੰ ਜਾਣਦਾ ਹੈ ਅਤੇ ਉਹਨਾਂ ਨੂੰ ਆਪ ਹੀ ਦਿੰਦਾ ਹੈ। ਵਾਹਿਗੁਰੂ ਪ੍ਰਸੰਨ ਹੋ ਕੇ ਜਿਸ ਮਨੁੱਖ ਨੂੰ ਆਪਣੀਆਂ ਸਿਫਤਾਂ ਗਾਉਣ ਦੀ ਤਾਕਤ ਬਖਸ਼ਦਾ ਹੈ, ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਹ ਪਾਤਸ਼ਾਹ ਦਾ ਵੀ ਪਾਤਸ਼ਾਹ ਹੋ ਜਾਂਦਾ ਹੈ, ਭਾਵ ਉਸ ਨੂੰ ਉੱਚਾ ਅਹੁਦਾ ਪ੍ਰਾਪਤ ਹੋ ਜਾਂਦਾ ਹੈ।
ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਜਾਇ, ਅਮੁੱਲ ਪਾਏ ਅਮੁੱਲਾ ਸਮਾਏ। ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁੱਲ ਅਮੁੱਲ ਪਰਮਾਣ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ। ਅਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰੇ ਵਖਿਆਨ। ਆਖੈ ਬਰਮੈ ਆਖੈ ਇੰਦ, ਆਖੈ ਗੋਪੀ ਤੇ ਗੋਵਿੰਦ। ਆਖੈ ਈਸਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖਿਆ ਦਾਨਵ ਆਖਿਆ ਦੇਵ, ਆਖਿਆ ਸੁਰ ਨਰ ਮਨ ਜਨ ਸੇਵ। ਕੇਤੇ ਆਖਿਆ ਆਖਣ ਪਾਏ, ਕੇਤੇ ਕਹਿ ਕਹਿ ਉਠ ਉਠ ਜਾਏ। ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੇ ਕੇਈ ਕੇ। ਜੇ ਵਡ ਭਾਵੇ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਆ ਸਿਰ ਗਵਾਰਾ ਗਵਾਰ। ਨਿਰੰਕਾਰ ਦੇ ਜਿਨ੍ਹਾਂ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਅਮੋਲਕ ਹਨ ਅਤੇ ਨਿਰੰਕਾਰ ਦਾ ਨਾਮ ਸਿਮਰਨ ਦੀ ਵੀ ਅਮੋਲਕ ਵਪਾਰ ਹੈ। ਇਹ ਸਿਮਰਨ ਰੂਪੀ ਵਪਾਰ ਦੇ ਰਹਿਨੁਮਾ ਸੰਤ ਵੀ ਅਮੋਲਕ ਵਪਾਰੀ ਹਨ ਅਤੇ ਇਹਨਾਂ ਸੰਤਾਂ ਕੋਲ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਉਹ ਵੀ ਅਮੋਲਕ ਹੈ। ਜਿਹੜੇ ਬੰਦੇ ਇਹਨਾਂ ਸੰਤਾਂ ਕੋਲ ਪ੍ਰਭੂ ਮਿਲਾਪ ਵਾਸਤੇ ਆਉਂਦੇ ਹਨ, ਉਹਨਾਂ ਦਾ ਮੁੱਲ ਨਹੀਂ ਪੈ ਸਕਦਾ ਅਤੇ ਇਹਨਾਂ ਕੋਲੋਂ ਜਿਹੜੇ ਗੁਣ ਲੈ ਜਾਂਦੇ ਹਨ, ਉਹ ਵੀ ਅਮੋਲਕ ਹਨ। ਵਾਹਿਗੁਰੂ ਨਾਲ ਪ੍ਰੀਤ ਕਰਨ ਵਾਲੇ ਪ੍ਰੇਮੀਆਂ ਦੀ ਪ੍ਰੀਤ ਅਮੋਲਕ ਹੈ। ਜਿਹੜੇ ਵਾਹਿਗੁਰੂ ਵਿੱਚ ਲੀਨ ਹੋਏ ਹਨ, ਉਹਨਾਂ ਦਾ ਵੀ ਮੁੱਲ ਨਹੀਂ ਪੈ ਸਕਦਾ। ਅਕਾਲ ਪੁਰਖ ਦਾ ਕਾਨੂੰਨ ਅਮੋਲਕ ਹੈ, ਉਸ ਦੀ ਅਦਾਲਤ ਵੀ ਅਮੋਲਕ ਹੈ। ਵਾਹਿਗੁਰੂ ਦੀ ਇਨਸਾਫ ਕਰਨ ਵਾਲੀ ਤੱਕੜ ਅਮੋਲਕ ਹੈ ਅਤੇ ਜੀਵਾਂ ਦੇ ਮਾੜੇ ਚੰਗੇ ਕਰਮਾਂ ਨੂੰ ਤੋਲਣ ਲਈ ਵੱਟਾ ਵੀ ਅਮੋਲਕ ਹੈ। ਅਕਾਲ ਪੁਰਖ ਦੀਆਂ ਦਾਤਾਂ ਅਤੇ ਉਹਨਾਂ ਦਾਤਾਂ ਦਾ ਨਿਸ਼ਾਨ ਵੀ ਅਮੋਲਕ ਹੈ। ਨਿਰੰਕਾਰ ਦੀ ਜੀਵ ਉੱਪਰ ਹੋਣ ਵਾਲੀ ਮਿਹਰ ਅਤੇ ਉਸ ਦਾ ਫਰਮਾਨ ਵੀ ਅਮੋਲਕ ਹੈ। ਵਾਹਿਗੁਰੂ ਬਹੁਤ ਅਮੋਲਕ ਹੈ, ਜਿਸ ਦਾ ਕਥਨ ਨਹੀਂ ਕੀਤਾ ਜਾ ਸਕਦਾ, ਪਰ ਫੇਰ ਵੀ ਅਨੇਕਾਂ ਭਗਤ ਜਨ ਉਸ ਦੇ ਗੁਣਾਂ ਦਾ ਵਖਾਨ ਕਰਕੇ, ਭਾਵ ਉਸ ਦੀਆਂ ਸਿਫਤਾਂ ਕਰਕੇ ਭੂਤ, ਭਵਿੱਖ ਅਤੇ ਵਰਤਮਾਨ ਕਾਲ ਵਿੱਚ ਉਸ ਵਿੱਚ ਲੀਨ ਹੋ ਰਹੇ ਹਨ। ਚਾਰ ਵੇਦਾਂ ਅਤੇ 18 ਪੁਰਾਣਾਂ ਵਿੱਚ ਵੀ ਉਸ ਦੀ ਮਹਿਮਾ ਆਖੀ ਗਈ ਹੈ। ਉਹਨਾਂ ਨੂੰ ਪੜ੍ਹਨ ਵਾਲੇ ਵੀ ਅਕਾਲ ਪੁਰਖ ਦਾ ਵਖਾਨ ਕਰਦੇ ਹਨ। ਬ੍ਰਹਮਾ, ਬਰਮਾ ਅਤੇ ਸਵਰਗ ਦਾ ਰਾਜਾ ਇੰਦਰ ਵੀ ਉਸ ਦੇ ਅਮੋਲਕ ਗੁਣਾਂ ਨੂੰ ਬਿਆਨ ਕਰਦੇ ਹਨ। ਗੋਪਾਲ ਕ੍ਰਿਸ਼ਨ ਅਤੇ ਉਸ ਦੀਆਂ ਗੋਪੀਆਂ ਵੀ ਉਸ ਨਿਰੰਕਾਰ ਦੇ ਗੁਣ ਗਾਉਂਦੇ ਹਨ। ਸ਼ਿਵ ਵੀ ਅਤੇ ਗੋਰਖ ਆਦਿ ਸਿੱਧ ਵੀ ਉਸ ਦੀ ਕੀਰਤੀ ਵਖਾਨ ਕਰਦੇ ਹਨ। ਉਸ ਸੰਸਾਰ ਦੇ ਰਚਨਹਾਰ ਪ੍ਰਭੂ ਨੇ ਇਸ ਜਗਤ ਵਿੱਚ ਜਿਤਨੇ ਵੀ ਬੁੱਧੀਮਾਨ ਕੀਤੇ ਹਨ, ਉਹ ਵੀ ਉਸ ਦੇ ਜਸ ਨੂੰ ਕਹਿੰਦੇ ਹਨ। ਸਾਰੇ ਦੈਂਤ ਅਤੇ ਦੇਵਤੇ ਆਦਿਕ ਵੀ ਉਸ ਦੀ ਮਹਿਮਾ ਨੂੰ ਆਖਦੇ ਹਨ। ਸੰਸਾਰ ਦੇ ਸਾਰੇ ਪੁੰਨੀ ਮਨੁੱਖ, ਨਾਰਦ ਆਦਿਕ ਰਿਸ਼ੀ ਮੁਨੀ ਅਤੇ ਹੋਰ ਭਗਤ ਜਨ ਉਸ ਦੀਆਂ ਸਿਫਤਾਂ ਦੇ ਗੀਤ ਗਾਉਂਦੇ ਹਨ। ਕਿਤਨੇ ਹੀ ਜੀਵ ਵਰਤਮਾਨ ਵਿੱਚ ਆਖ ਰਹੇ ਹਨ ਅਤੇ ਕਿਤਨੇ ਹੀ ਭਵਿੱਖ ਵਿੱਚ ਆਖਣ ਦਾ ਯਤਨ ਕਰਨਗੇ। ਕਿਤਨੇ ਹੀ ਜੀਵ ਬੀਤੇ ਸਮੇਂ ਵਿੱਚ ਆਖਦੇ ਹੋਏ ਆਪਣੀ ਜ਼ਿੰਦਗੀ ਖਤਮ ਕਰ ਚੁੱਕੇ ਹਨ। ਇੰਨੇ ਤਾਂ ਅਸੀਂ ਗਿਣ ਚੁੱਕੇ ਹਾਂ। ਜੇਕਰ ਇੰਨੇ ਹੀ ਹੋਰ ਵੀ ਨਾਲ ਰਲਾ ਲਏ ਜਾਣ ਤਾਂ ਵੀ ਕੋਈ ਕਿਸੇ ਸਾਧਨ ਨਾਲ ਉਸ ਦੀ ਅਮੋਲਕ ਸਿਫਤ ਆਖ ਨਹੀਂ ਸਕਦਾ। ਜਿਤਨਾ ਵਿਸਤਾਰ ਚਾਹੁੰਦਾ ਹੈ, ਉਤਨਾ ਹੀ ਵਿਸਤਾਰ ਪੂਰਵਕ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਹ ਸੱਚਾ ਨਿਰੰਕਾਰ ਹੀ ਆਪਣੇ ਅਮੋਲਕ ਗੁਣਾਂ ਨੂੰ ਜਾਣਦਾ ਹੈ। ਜੇਕਰ ਕੋਈ ਬੜਬੋਲਾ ਮਨੁੱਖ ਦੱਸਣ ਲੱਗੇ ਕਿ ਵਾਹਿਗੁਰੂ ਦਾ ਅੰਤ ਇਤਨਾ ਹੈ, ਤਾਂ ਉਸ ਨੂੰ ਮਹਾਮੂਰਖਾਂ ਵਿੱਚ ਗਿਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।